ਹਾਂਜੀ ਮੇਰੇ ਵੀਰੋ, ਦੇਖੋ ਇੱਕ ਵਾਰੀ ਮੌਸਮ 2, 10, 20 ਮਿੰਟਾਂ ਬਾਅਦ ਦਾ। ਦੇਖੋ ਮੀਂਹ ਆਉਣ ਲੱਗ ਗਿਆ ਥੋੜ੍ਹਾ ਥੋੜ੍ਹਾ, ਦੇਖੋ। ਤੇ ਟਾਈਮ ਦੱਸੋ ਕਿੰਨਾ ਹੋ ਗਿਆ? ਨਹੀਂ ਜੀ, ਐਂ ਲੱਗਦਾ ਨਾ ਜਿਵੇਂ ਰਾਤ ਹੋ ਗਈ, 10-15 ਵੱਜ ਗਏ। ਉਹ 10-15 ਕੀ, 7-8। ਦੇਖੋ, ਤੇ ਟਾਈਮ ਵੱਜਿਆ ਹੈ ਸਿਰਫ ਦਿਨ ਦੇ, ਦੁਪਹਿਰ ਦੇ 3। ਨਹੀਂ ਯਕੀਨ ਤਾਂ ਮੈਂ ਸਕਰੀਨ ਰਿਕਾਰਡਿੰਗ ਲਾ ਦੂੰਗਾ, ਤੁਸੀਂ ਦੇਖ ਲਓ। ਦੇਖੋ, ਐਂ ਲੱਗਦਾ ਜਿਵੇਂ ਆਥਣ ਹੋ ਗਿਆ, ਰਾਤ ਹੋ ਗਈ। ਠੀਕ ਆ, ਮੀਂਹ ਆਈ ਜਾਂਦਾ, ਦੇਖੋ। ਵੇਖੋ ਅੰਦਰ ਵੀ, ਠੀਕ ਆ, ਚੈੱਕ ਕਰੋ। ਵੀਰੋ ਚੈੱਕ ਕਰੋ, ਮੀਂਹ ਕਿੰਨਾ ਆ ਗਿਆ ਬਾਹਰ। ਦੇਖੋ ਇੱਕ ਵਾਰੀ ਚੈੱਕ ਕਰੋ, ਮੀਂਹ ਆਉਣ ਲੱਗ ਰਿਹਾ। ਚੈੱਕ ਕਰੋ ਮੇਰੇ ਵੀਰੋ ਮੀਂਹ। ਮੇਰੇ ਵੀਰੋ ਚੈੱਕ ਕਰੋ ਮੀਂਹ ਇੱਕ ਵਾਰੀ। ਆਪਣੀ ਚੋਂ ਬਾਈ ਨੂੰ ਆਪਾਂ ਬਾਹਰ ਖੜ੍ਹਾਤਾ, ਨਹਾ ਲੂਗਾ ਮੀਂਹ 'ਚ। ਚੈੱਕ ਕਰੋ ਇੱਕ ਵਾਰੀ ਫੁੱਲ। ਚੈੱਕ ਕਰੋ ਬੱਦਲ, ਮੀਂਹ, ਫੁੱਲ ਵਿਊ ਰਿਵਿਊ ਚੈੱਕ ਕਰਾਉਣ ਦਾ ਤੁਹਾਨੂੰ ਕੋਸ਼ਿਸ਼ ਕਰਦੇ ਹਾਂ, ਕਰਾਂਗੇ। ਮੀਂਹ ਆਈ ਜਾਂਦਾ ਪਾਣੀ ਛੱਤ ਵਾਲਾ। ਫੁੱਲ ਆਈ ਜਾਂਦਾ ਮੀਂਹ ਮੇਰੇ ਵੀਰੋ। ਹਾਂ, ਕਰੋ ਮੇਰੇ ਵੀਰੋ, ਪਾਣੀਓ ਪਾਣੀ। ਪਾਣੀਓ ਪਾਣੀ ਹੋ ਗਿਆ ਮੇਰੇ ਵੀਰੋ ਕਹਿੰਦੇ। ਤੇ ਚੈੱਕ ਕਰੋ, ਬਾਹਰ ਵੀ ਮੇਰੇ ਵੀਰੋ ਇੱਧਰ ਪਾਣੀ ਪਾਣੀ, ਗਲੀ 'ਚ ਵੀ ਪਾਣੀ ਹੋ ਗਿਆ। ਦਿਖਾਵਾਂਗੇ ਤੁਹਾਨੂੰ ਫੇਰ, ਠੀਕ ਹੈ ਮੇਰੇ ਵੀਰੋ। ਹਾਂਜੀ ਮੇਰੇ ਵੀਰੋ, ਦੇਖੋ ਗੜੇ ਆਉਣ ਲੱਗ ਗਏ ਮੀਂਹ ਦੇ ਨਾਲ ਨਾਲ। ਆ ਵੇਖੋ, ਆਪੇ ਬਹੁਤ ਸਾਰੇ ਆ ਗਏ। ਆ ਵੇਖੋ, ਇਹ ਆ ਵੇਖੋ, ਇਹ ਆ ਵੇਖੋ, ਆਪੇ ਕਿੰਨੇ ਗੜੇ ਗੜੇ ਆ। ਵੇਖੋ, ਵੇਖੋ। ਉਹ ਵੇਖੋ ਕਿੰਨੇ ਗੜੇ ਪਏ। ਦੇਖੋ। ਦੇਖੋ ਮੇਰੇ ਵੀਰੋ ਗੜੇ, ਤੇ ਆਪਣਾ ਬਾਈ ਉਹ ਖੜਾ ਬਾਹਰ ਨਹਾਈ ਜਾਂਦਾ। ਆਹ ਵੇਖੋ ਹਨਾ, ਗੜੇ ਬਹੁਤ ਆਈ ਜਾਂਦੇ ਆ। ਆਹ ਵੇਖੋ। ਵੇਖੋ ਮੇਰੇ ਵੀਰੋ ਗੜੇ। ਚੈੱਕ ਕਰੋ, ਪਾਣੀ ਪਾਣੀ, ਛੱਪੜ ਬਣ ਗਿਆ ਘਰੇ। ਚੈੱਕ ਕਰੋ, ਇੱਧਰ ਵੀ ਛੱਪੜ ਬਣ ਗਿਆ ਨਾ ਮੇਰੇ ਵੀਰੋ, ਚੈੱਕ ਕਰੋ। ਤੇ ਮੇਰੇ ਵੀਰੋ ਗੜੇ ਗੁੜੇ ਆ ਗਏ ਤੇ ਆਪਣਾ ਚੋਬਰ ਹੁਣ ਬਾਹਰ ਨਹੀਂ ਨਿਕਲਣਾ। ਜੇ ਆਪਾਂ ਕੱਢੀਏ ਤਾਂ ਉੱਥੇ ਗੈਲਰੀ 'ਚ ਪਾਣੀ ਓ ਪਾਣੀ ਹੋ ਗਿਆ। ਤੇ ਬੱਦਲ ਦੇਖੋ ਹਜੇ ਕਿੰਨਾ ਚੜ੍ਹਿਆ ਆਉਂਦਾ ਤੇ ਮੀਂਹ ਦੇਖੋ ਆਈ ਜਾਂਦਾ, ਗੜੇ ਆਈ, ਆਹ ਵੇਖੋ ਗੜੇ। ਤੇ ਮੇਰੇ ਵੀਰੋ, ਹੁਣ ਗੈਲਰੀ 'ਚ ਪਾਣੀ ਓ ਪਾਣੀ ਹੋ ਗਿਆ। ਮੀਂਹ ਹਟੇ ਤਾਂ ਤੁਹਾਨੂੰ ਦਿਖਾਈਏ ਜਾ ਕੇ ਗੈਲਰੀ 'ਚ ਪਾਣੀ ਕਿੰਨਾ ਹੋ ਗਿਆ। ਤੇ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਜਦੋਂ ਗੈਲਰੀ 'ਚ ਪਾਣੀ, ਜਦੋਂ ਮੀਂਹ ਹਟ ਗਿਆ। ਬਹੁਤ ਪਾਣੀ ਪਾਣੀ ਹੋ ਗਿਆ ਤੇ ਹੁਣ ਆਪਣਾ ਚੋਬਰ ਉੱਥੋਂ ਬਾਹਰ ਨਹੀਂ ਨਿਕਲ ਸਕਦਾ। ਗੜਾ ਦੇਖੋ ਕਿੱਡਾ ਵੱਡਾ ਡਿੱਗਿਆ ਗਿਆ, ਵੇਖੋ। ਹੁਣ ਚੋਬਰ ਆਪਣਾ ਉਹ ਵੇਖੋ, ਉਹ ਵੇਖੋ, ਹੁਣ ਆਪਾਂ ਬਾਹਰ ਨਹੀਂ ਨਿਕਲ ਸਕਦੇ। ਠੀਕ ਹੈ ਮੇਰੇ ਬਾਏ ਬਾਏ, ਮਿਲਦੇ ਹਾਂ। ਗੜੇ ਦੇਖੋ ਕਿੱਡੇ ਕਿੱਡੇ, ਉਹ ਵੇਖੋ ਵੱਡੇ ਵੱਡੇ, ਉਹ ਵੇਖੋ ਕਿੱਡੇ ਕਿੱਡੇ, ਕਿੱਡੇ ਕਿੱਡੇ, ਕਿੱਡੇ ਕਿੱਡੇ, ਚੈੱਕ ਕਰੋ। ਫਿਰ ਮਿਲਦੇ ਮੇਰੇ ਵੀਰੋ ਤੁਹਾਨੂੰ, ਠੀਕ ਆ। ਚੈੱਕ ਕਰੋ ਮੇਰੇ ਵੀਰੋ, ਹੁਣ ਚੈੱਕ ਕਰੋ ਕਿੱਡੇ ਕਿੱਡੇ ਵੱਡੇ ਵੱਡੇ, ਹੁਣ ਐਡੇ ਐਡੇ ਗੜੇ ਹੋਣ ਲੱਗ ਗਏ, ਐਡੇ ਐਡੇ। ਚੈੱਕ ਕਰੋ ਗੜੇ, ਹੁਣ ਬਾਹਲੇ ਆਉਣ ਲੱਗ ਗਏ ਮੇਰੇ ਵੀਰੋ ਵੱਡੇ ਵੱਡੇ। ਉਹ ਵੇਖੋ ਕਿੱਡੇ ਕਿੱਡੇ, ਦੇਖੋ ਕਿੱਡੇ ਕਿੱਡੇ ਗੜੇ, ਦੇਖੋ, ਦੇਖੋ, ਦੇਖੋ ਕਿੱਡੇ ਕਿੱਡੇ ਬਾਹਲੇ ਵੱਡੇ ਗੜੇ ਆਈ ਜਾਂਦੇ ਮੇਰੇ ਵੀਰੋ। ਬਾਹਲੇ ਵੱਡੇ ਵੱਡੇ ਮੇਰੇ ਵੀਰੋ। ਫਿਰ ਮਿਲਦੇ ਤੁਹਾਨੂੰ ਜਦੋਂ ਮੀਂਹ ਹਟ ਗਿਆ ਤੇ ਚੋਬਰ 'ਚ ਤੁਹਾਨੂੰ ਦਿਖਾਉਣੇ ਕਿੰਨਾ ਪਾਣੀ ਗੈਲਰੀ 'ਚ, ਠੀਕ ਹੈ ਮੇਰੇ ਵੀਰੋ, ਚੈੱਕ ਕਰੋ।
ਚੈੱਕ ਕਰੋ। ਠੀਕ ਹੈ ਮੇਰੇ ਵੀਰ, ਮਿਲਦੇ ਆ ਫਿਰ। ਕਾਰ ਪੈ ਗਈ ਉੱਧਰੋਂ, ਕਿਉਂਕਿ ਉੱਧਰਲਾ ਥਾਂ ਉੱਚਾ, ਇੱਧਰਲਾ ਨੀਵਾਂ, ਇਹ ਕਾਰ ਪੈ ਗਈ। ਤੇ ਚੋਬਰ ਦੇਖੋ ਇੱਕ ਵਾਰੀ, ਡੋਰੀ ਥੱਲੇ ਡੁੱਬ ਗਈ ਪਾਣੀ 'ਚ। ਇੱਥੋਂ ਕਿ ਦੇਖੋ ਕਿੰਨੀ ਕਿੰਨੀ ਹਜੇ ਵੀ ਪਾਣੀ 'ਚ ਡੁੱਬੀ ਪਈ ਹੈ। ਤੇ ਕਿੱਥੋਂ ਕਿੱਥੋਂ ਤੱਕ ਪਾਣੀ ਆ ਗਿਆ, ਉਹ ਵੇਖੋ ਅੰਦਰ ਟਾਇਰ, ਟਾਇਰ ਦੇ ਕਿੱਥੋਂ ਕਿੱਥੋਂ ਤੱਕ ਪਾਣੀ ਆਇਆ ਹਨਾ। ਇੱਧਰ ਵੇਖੋ, ਡੋਰੀ ਹਜੇ ਪਾਣੀ 'ਚ ਡੁੱਬੀ ਪਈ। ਇੱਕ ਮਿੰਟ ਮੈਂ ਦੇਖ ਲਾਂ, ਜੇ ਪਤਾ ਲੱਗੂਗਾ ਤਾਂ ਦਿਖਾ ਦਿੰਦਾ ਤੁਹਾਨੂੰ, ਜੇ ਦਿਸੂਗੀ ਤਾਂ ਦਿਸ ਜੂਗੀ ਖਬਰ। ਆ ਵੇਖੋ, ਆਹ ਵੇਖੋ, ਉੱਧਰਲੀ ਵੀ ਡੁੱਬ ਗਈ ਸੀ, ਪਰ ਉੱਧਰਲੀ ਦਾ ਕਿਉਂਕਿ ਐਂ ਨੀਵਾਂ ਖੜਾ ਐਂ, ਇੱਧਰਲਾ ਟਾਇਰ ਨੀਵਾਂ ਤਾਂ ਡੋਰੀ ਡੁੱਬੀ ਪਈ ਹੈ। ਤੇ ਪਰਲਾ ਪਰਾਂ ਤੋਂ ਉੱਚਾ, ਉਹ ਵੇਖੋ ਪਰਾਂ ਤੋਂ। ਤੇ ਇੱਧਰ ਵੇਖੋ ਆਪਣਾ ਚੋਬਰ ਵਿਚਾਰਾ ਹੈ ਕਿੰਨਾ ਕੁ ਡੂੰਘਾ ਹੈ। ਆਹ ਵੇਖੋ, ਇੰਨਾ ਡੂੰਘਾ, ਹੱਥ ਪੂਰਾ ਆ ਗਿਆ ਮਤਲਬ। ਦੇਖੋ, ਡੋਰੀ ਡੁੱਬੀ ਬੈਠੀ ਆ ਮੇਰੇ ਵੀਰੋ। ਤੇ ਚੈੱਕ ਕਰੋ ਇੱਕ ਵਾਰੀ, ਹਜੇ ਵੀ ਗੱਜੀ ਜਾਂਦਾ ਮੀਂਹ, ਫੁੱਲ ਆਉਣ ਦੀ ਸੰਭਾਵਨਾ ਹੈਗੀ ਹੈ ਜੀ। ਤੇ ਚੈੱਕ ਕਰੋ। ਠੀਕ ਹੈ ਮੇਰੇ ਤੇ ਬਾਕੀ ਠੀਕ ਹੈ ਮੇਰੇ ਵੀਰੋ, ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ, ਚੈਨਲ ਕਰੋ ਸਬਸਕ੍ਰਾਈਬ। ਬਾਏ ਬਾਏ। ਇੱਧਰਲਾ ਚੈੱਕ ਕਰੋ ਇੱਕ ਵਾਰੀ ਮੇਰੇ ਵੀਰੋ, ਇੱਧਰ ਦੇਖੋ, ਉੱਥੇ ਪਾਣੀ ਬਹੁਤ ਭਰ ਗਿਆ, ਸਾਰੇ ਪਾਣੀ ਪਾਣੀ ਭਰ ਗਿਆ। ਠੀਕ ਆ, ਤੇ ਆਪਣੇ ਉਹ ਬੈਟਰੀਆਂ 'ਚ ਪਾਣੀ ਪਾਉਣ ਵਾਸਤੇ ਕਰ ਲਿਆ, ਬੋਤਲ ਭਰ ਕੇ ਰੱਖਣੀ ਇੱਕ, ਇੱਕ ਅੰਦਰ ਟਿੱਪਣ ਭਰ ਕੇ ਰੱਖ ਲਿਆ ਪਾਣੀ ਦਾ, ਇਕੱਠਾ ਕਰ ਲਿਆ ਮੀਂਹ ਦਾ, ਕਿਉਂਕਿ ਕਰੰਟ ਵੱਧ ਬਣਦਾ ਹੁੰਦਾ ਹੈ ਨਾ, ਤੁਹਾਨੂੰ ਪਤਾ ਹੀ ਹੈ। ਠੀਕ ਆ ਮੇਰੇ ਵੀਰੋ, ਤੇ ਬਾਏ ਬਾਏ।